ਹੈਲੋ, ਸਤਿ ਸ਼੍ਰੀ ਅਕਾਲ ਜੀ। ਇਹ ਹੈ ਸਾਡੀ ਨੰਨੀ। ਅੱਜ ਨੰਨਾ ਜਿਹਾ ਮਹਿਮਾਨ ਨਾਲ ਲੈ ਕੇ ਆਈ ਹੈ ਜੀ। ਇਹ ਨੰਨੀ ਦਾ ਪੋਤਾ ਆ, ਬੜਾ ਕਿਊਟ ਆ, ਮੈਨੂੰ ਤਾਂ ਬੜਾ ਪਿਆਰਾ ਲੱਗਦਾ ਜੀ। ਦੇਖੋ ਜੀ। ਹਾਂ, ਕੀ ਕਰਦਾ ਆ?
ਹਾਂ ਵੀ ਬੋਲਦੀ, ਬੋਲੋ ਪੁੱਤ। ਹੂੰ।
ਨੰਨੀ ਤੰਗ ਤਾਂ ਬਹੁਤ ਕਰਦਾ ਹੋਣਾ ਇਹ।
ਬਹੁਤ।
ਹਾਂ।
ਕਿਉਂ?
ਤਾਂ ਬੱਚੇ ਵੀ ਰੱਬ ਦਾ ਰੂਪ ਹੁੰਦੇ ਆ ਨੰਨੀ। ਹਲੇ ਇਹਨਾਂ ਨੂੰ ਦੇਖ ਲੈ, ਕੋਈ ਫਿਕਰ ਨਹੀਂ ਹੈਗਾ ਵੀ ਕੁਛ ਲਿਆਉਣਾ ਆ ਜਾਂ ਕੁਛ ਕਰਨਾ ਆ,
ਹੋਰ। ਹਾਂ। ਇਹਨਾਂ ਨੂੰ ਕੀ ਫਿਕਰ ਹੈ?
ਹਨਾ, ਕੋਈ ਫਿਕਰ ਨਹੀਂ ਹੈਗਾ ਇਹਨਾਂ ਨੂੰ।
ਕੱਲ ਸੱਤੂ ਲੈ ਗਿਆ ਬਣਾ ਕੇ ਵੀਡੀਓ ਇਹਦੀ ਵੀ ਪਰਸੋਂ, ਉਹਦੀ ਬੜੇ ਦੀ ਵੀ।
ਅੱਛਾ ਅੱਛਾ। ਅੱਛਾ।
ਪਾਤੀ ਨੈਟ ਤੇ।
ਅੱਛਾ।
ਹਮ।
ਰਣਵੀਰ ਲੜਦਾ ਤਾਂ ਨਹੀਂ ਇੰਨਾ?
ਨਾ ਨਾ, ਰਣਵੀਰ ਨਹੀਂ ਲੜਦਾ, ਇਹ ਲੜਦਾ।
ਅੱਛਾ।
ਇਹ ਢਾਹ ਲੈਂਦਾ ਉਹਨੂੰ।
ਅੱਛਾ, ਇੰਨਾ ਚੁਸਤ ਆ ਇਹ।
ਲੈ ਹੋਰ, ਉਹਦੀ ਜੂੜੀ ਜਾੜੀ ਪੱਟ ਦਿੰਦਾ ਜਮੀ।
ਹਾਂ।
ਜੋ ਮੇਰੇ ਲਓ ਲੱਗਦਾ ਏ, ਬਹੁਤ ਤੜਫਦਾ ਹੈ ਵੀ ਇਹਨੂੰ ਲੈ ਲਿਆ, ਮੈਨੂੰ ਲੈ।
ਅੱਛਾ।
ਹਾਂ।
ਉਹ ਉਹ ਕਹਿੰਦਾ ਹੁਣ ਵੀ ਇਹ ਦਾਦੀ ਮੇਰੀ ਆ ਨਾ।
ਹਾਂ। ਹੋਰ, ਰਣਵੀਰ ਕਹਿੰਦਾ ਮੇਰੀ ਦਾਦੀ ਆ।
ਅੱਛਾ। ਨੰਨੀ ਦੇਖ ਲੈ, ਮੂਲ ਨਾਲੋਂ ਵਿਆਜ ਪਿਆਰਾ ਨਾ।
ਹਾਂ, ਹੋਰ ਹੁਣ ਮੈਂ ਆਪਦਾ ਕੰਮ ਛੱਡੇ ਫਿਰਦੀ ਆ ਇਹਨੂੰ ਚੱਕੇ।
ਹੂੰ।
ਉਹ ਉਹਨੂੰ ਛੱਡ ਕੇ ਆਊ ਸਕੂਲ, ਫੇਰ ਮੈਂ ਕੰਮ ਕਰੂੰਗੀ, ਦੇਖ ਲੈ। ਸਵੇਰੇ ਜਾ ਲੈਂਦਾ ਏ ਛੇ ਵਜੇ ਤੋਂ ਪਹਿਲਾਂ ਸਾਡੇ ਕੋਲੇ।
ਅੱਛਾ।
ਹਾਂ। ਕਿਤੇ ਇਹਦਾ ਦਾਦਾ ਖੜਾਉਂਦਾ, ਕਿਤੇ ਮੈਂ ਖੜਾਉਂਦੀ ਆ। ਪੂਜਾ ਚਾਹ ਬਣਾ ਲੈਂਦੀ ਆ, ਉਧਰੋਂ ਉਹ ਬਣਾ ਲੈਂਦੀ ਆ ਸੰਜਨਾ।
ਅੱਛਾ।
ਉਹਨੇ ਇਹਦੀ ਜੱਕ ਜੀ ਖੁੱਲੀ ਹੈ ਤਾਂ ਲੱਗਿਆ ਬੋਲਣ।
ਹਾਂ।
ਨਹੀਂ ਜੱਕਦਾ ਤੀ। ਹਾਂ।
ਨੰਨੀ ਦੇਖ ਲਾ, ਦਾਦੀ ਬਾਬੇ ਕਿੱਦਾਂ ਨਿਆਣਿਆਂ ਨੂੰ ਪਿਆਰ ਨਾਲ ਪਾਲਦੇ ਆ ਨਾ।
ਹੋਰ।
ਪਹਿਲੋਂ ਆਪਾਂ ਆਪਣੇ ਧੀਆਂ ਪੁੱਤਾਂ ਨੂੰ ਪਿਆਰ ਨਾਲ ਪਾਲਦੇ, ਹੁਣ ਆਪਾਂ ਵੀਡੀਓ ਵੀ ਦੇਖਦੇ ਹਾਂ ਲੋਕਾਂ ਦੀਆਂ ਸਾਰੀਆਂ ਦੇ ਲੱਗਦਾ ਮਾਂ ਪਿਓ ਨੂੰ ਘਰਾਂ ਚੋਂ ਕੱਢਦੇ ਆ, ਮਾਂ ਪਿਓ ਨੂੰ ਬੋਝ ਰੱਖਦੇ।
ਹਾਂ। ਹਾਂ।
ਹੁਣ ਤੂੰ ਦੇਖ, ਪਹਿਲੋਂ ਆਪਣੇ ਬੱਚੇ ਪਾਲੇ, ਹੁਣ ਤੂੰ ਆਪਣੇ ਪੋਤੇ ਪਾਲਦੀ ਆ।
ਹੂੰ। ਹੂੰ। ਲੈ ਰਣਵੀਰ ਤਾਂ ਐਂ ਕਹਿੰਦਾ ਮੈਂ ਤਾਂ ਦਾਦੀ ਕੋਲੇ ਹੀ ਰਹਿਣਾ, ਮੇਰਾ ਤਾਂ ਉਹ ਘਰ ਹੈ, ਇਹ ਤਾਂ ਗੁਰਵੀਰ ਕਾ ਹੈ।
ਹਾਂ, ਫਿਰ ਇਹ ਕਹਿ ਦਿੰਦੇ ਆ ਕਿਤੇ ਮਾਪੇ ਨਹੀਂ ਬੋਝ ਹੁੰਦੇ ਕਦੀ ਵੀ ਆਪਣੇ ਬੱਚਿਆਂ 'ਤੇ, ਇਹ ਤਾਂ ਐਵੇਂ ਹੀ ਇੱਕ ਦੇਖੋ ਦੇਖੀ ਲੋਕਾਂ ਨੇ ਬਣਾ ਲਈ ਆ ਰੀਤ।
ਉਹ ਜਾ ਚੱਕੇ। ਇਹਨਾਂ ਨੂੰ ਇਹ ਕਿਹੜਾ ਸੌਂਦਾ ਇਹਦੀ ਮਾਂ ਕੋਲੇ ਬਾਪ ਕੋਲੇ?
ਫਿਰ
ਜੋ ਲਾ ਲੈਂਦੇ ਜਾਂਦੇ ਨਹੀਂ, ਮੇਰੇ ਕੋਲ ਹੀ ਰਹਿੰਦਾ।
ਹਨਾ, ਤਾਂ ਮਾਂ ਪਿਓ ਦੀ ਤਾਂ ਸਮਾਂ ਕਿ ਹਮੇਸ਼ਾ ਇੱਜ਼ਤ ਕਰੋ ਹਮੇਸ਼ਾ।
ਐਂ ਕਹੂਗਾ ਮੈਂ ਦਾਦੀ ਕੋਲ ਹੀ ਰਹਿਣਾ, ਮੈਂ ਤਾਂ ਦਾਦੀ ਕਾ ਬੇਟਾ ਹੂੰ।
ਹਾਂ, ਜੇ ਕਹਿ ਦੋ ਹਨਾ ਵੀ ਆਪਾਂ ਆਪਣੇ ਮਾਂ ਪਿਓ ਦਾ ਕਰਜ਼ਾ ਲਾਹੁਣਾ ਆ, ਮਾਂ ਪਿਓ ਆਪਣਾ ਬਚਪਨ ਸੰਭਾਲਦੇ ਆ, ਤੇ ਜਿਹੜਾ ਬੱਚਿਆਂ ਦਾ ਹੁੰਦਾ ਹੈ ਵੀ ਉਹਨਾਂ ਨੇ ਮਾਂ ਪਿਓ ਦਾ ਬੁਢਾਪਾ ਸਾਂਭਣਾ।
ਪੂਰਾ ਖੜ। ਹਾਂ। ਯਾਰ। ਹੂੰ ਹੂੰ ਉੱਤਰ ਗਿਆ।
ਬਸ ਇੱਕ ਛੋਟੀ ਜਿਹੀ ਗੱਲ ਵਾ ਇਹ। ਇਹਨੂੰ ਜਿਹੜਾ ਸਮਝ ਲਵੇ, ਠੀਕ ਹੈ ਨਾ, ਉਹ ਤਾਂ ਠੀਕ ਵਾ, ਵੀ ਉਹਦੇ ਲਈ ਤਾਂ ਸਾਰਾ ਕੁਛ ਈਜ਼ੀ ਆ।
ਲੈ।
ਜਿਹਨੇ ਨਹੀਂ ਸਮਝਣਾ, ਉਹਨੇ ਨਹੀਂ ਸਮਝਣਾ ਨੰਨੀ।
ਹਾਂ, ਉਧਰ ਜਾਊਗਾ ਹੁਣ।
ਹਾਂ, ਸਾਰੇ ਹਿਸਾਬ ਕਿਤਾਬ ਤਾਂ ਇੱਥੇ ਹੀ ਆ।
ਦੇਖ ਦੇਖ ਵੇਦ ਲਈ ਗਿਆ।
ਹਾਂ, ਸਾਰੇ ਹਿਸਾਬ ਕਿਤਾਬ ਤਾਂ ਨੰਨੀ ਇੱਥੇ ਹੀ ਆ।
ਹੈਂ, ਖੇਡ ਲੈ ਖੇਡ ਲੈ ਖੇਡ ਲੈ।
ਵੀ ਜੇ ਆਪਾਂ
ਉਤਰਿਆ ਨਹੀਂ ਇਹ ਵੀ, ਖਾਲੀ ਖਰਾਬ ਧਰਤੀ ਕਰਕੇ ਨਹੀਂ ਉਤਰਿਆ, ਕਿਤੇ ਨਹੀਂ ਬੈਠਿਆ।
ਹਮ,
ਮੈਂ ਤਾਂ ਥਕਾਤੀ ਇਹਨੂੰ। ਫਿਰ ਮੈਂ ਹਾਂ ਚੱਲ ਮੈਂ ਉਧਰ ਜਾਂਦੇ ਆ, ਜਦੋਂ ਮੈਂ ਚੱਕੇ ਤੋਂ ਫਿਰਨਾ, ਮੈਂ ਬੀਬੀ ਕੋਲ ਵੀ ਗੇੜਾ ਲਾਇਆ ਹੁੰਨੀ ਆ।
ਅੱਛਾ ਅੱਛਾ।
ਉਤਰਦਾ ਤਾਂ ਹੈ ਨਹੀਂ ਗੋਦੀ 'ਚ। ਹੁਣ ਉਤਰਿਆ, ਖਾਲੀ ਸਾਫ ਥਾਂ ਕਰਕੇ ਉਤਰ ਗਿਆ ਬੀਬੀ।
ਹਾਂ,
ਦੇਖ ਲੈ ਚਲਾਕ ਕਿੰਨਾ ਹੈ।
ਇਸ ਕਰਕੇ ਮਾਂ ਪਿਓ ਦੀ ਸਾਂਭ ਬੱਚਿਆਂ ਨੂੰ ਨੰਨੀ ਕਰਨੀ ਚਾਹੀਦੀ ਆ। ਮਾਂ ਪਿਓ ਤਾਂ ਹਮੇਸ਼ਾ ਹੀ ਬੱਚਿਆਂ ਦਾ ਵਧੀਆ ਸੋਚਦੇ ਆ।
ਹੂੰ
ਕਦੀ ਮਾਂ ਪਿਓ ਸੋਚਦਾ ਵੀ ਮੇਰਾ ਬੱਚਾ ਜਿਹੜਾ ਆ ਕਿਸੇ ਪੱਖੋਂ ਘਾਟੇ 'ਚ ਰਹਿ ਜਾਵੇ? ਤੇ ਜੇ ਹੁਣ ਬੱਚੇ ਦੀਆਂ ਹੀ ਆਦਤਾਂ ਵਿਗੜ ਜਾਣ ਤੇ ਬੱਚਾ ਹੀ ਮਾਂ ਪਿਓ ਦੇ ਪਿੱਛੇ ਨਾ ਲੱਗੇ।
ਮੀਤ ਆਪਣੀ ਮਰਜ਼ੀ ਨਾਲ ਹੀ ਹਟਿਆ ਸਕੂਲੋਂ, ਮੈਂ ਨਹੀਂ ਹਟਾਇਆ ਤਾਂ ਮੈਂ ਕਿੰਨੇ ਜ਼ੋਰ ਭਰ ਲਿਆ, ਜਿੰਨਾ ਮਰਜ਼ੀ ਪੜ੍ਹ ਲੈ।
ਹਾਂ,
ਪੜ੍ਹਿਆ ਨਹੀਂ, ਫਿਰ ਹਟ ਗਿਆ ਹੱਥ।
ਚਲੋ ਕੋਈ ਨਹੀਂ, ਚੱਲ ਫਿਰ ਵੀ ਨੰਨੀ ਠੀਕ ਵਾ।
ਆ ਜਾ ਗੁਰਵੀਰ, ਕਿਤੇ ਹੋਰ ਨਾ ਕਿਤੇ ਕਸੀ ਚ ਹੱਥ ਪਾ ਕੇ ਬਹਿ
ਹਾਂ, ਇਹ ਨਹੀਂ ਤੈਨੂੰ ਬਹਿਣ ਦਿੰਦਾ ਨੰਨੀ।
ਹੋ ਗਿਆ।
ਹਾਂ,
ਆ ਜਾ ਆ ਜਾ। ਲੈ ਆ ਲੈ।
ਦੇਖੋ ਜੀ, ਅਸੀਂ ਸਾਡੀ ਨੰਨੀ ਅੱਜ ਆਪਣੇ ਪੋਤੇ ਨੂੰ ਲੈ ਕੇ ਆਈ ਸੀ, ਆਪਾਂ ਦੋ ਚਾਰ ਗੱਲਾਂ ਕਰ ਲਈਆਂ ਨੰਨੀ ਨਾਲ। ਠੀਕ ਹੈ ਜੀ, ਤੁਹਾਨੂੰ ਸਾਡੀ ਨੰਨੀ ਤੇ ਸਾਡੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ, ਸਾਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਸਾਡੀ ਨੰਨੀ ਸਾਡੇ ਬਹੁਤ ਜ਼ਿਆਦਾ ਨੇੜੇ ਆ ਜੀ। ਹਾਂਜੀ, ਧੰਨਵਾਦ ਜੀ।
ਉਹ ਕੀ ਬੋਲੇ?